ਹਾਂਜੀ ਡਾਕਟਰ ਸਾਹਿਬ, ਜੋ ਅੱਜ ਦਾ ਪ੍ਰੋਗਰਾਮ ਉਹਦੇ ਬਾਰੇ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਅੱਜ ਰਾਸ਼ਟਰੀ ਵੋਟਰ ਦਿਵਸ ਹੈਗਾ। ਅੱਜ ਅਸੀਂ ਲੋਕਾਂ ਨੂੰ ਵੋਟਰ ਦੀ ਮਹੱਤਤਾ ਬਾਰੇ ਜਿਹੜੇ ਹੈਗੇ ਉਹਦੇ ਲਈ ਪ੍ਰੋਗਰਾਮ ਕੀਤਾ ਹੈਗਾ ਔਰ ਨਾਲ ਨਾਲ ਅ, ਅਸੀਂ ਲੋਕਾਂ ਨੂੰ ਇਹ ਵੀ ਬੇਨਤੀ ਕਰਾਂਗੇ ਕਿ ਜਿਹੜੀ ਈ ਵੀ ਐਮ ਦੀ ਮਸ਼ੀਨ ਹੈਗੀ, ਜਿਹਦੇ ਨਾਲ ਜਿਹਦੀ ਭਰੋਸੇਯੋਗਤਾ ਨਹੀਂ ਹੈਗੀ, ਜਿਹਦਾ ਪਤਾ ਨਹੀਂ ਹੈਗਾ ਕਿ ਬਟਨ ਅਸੀਂ ਕਿੱਥੇ ਜਾਂਦੇ ਆ ਤੇ ਵੋਟ ਕਿੱਥੇ ਚਲੀ ਜਾਂਦੀ ਹੈਗੀ। ਅਸੀਂ ਅ, ਭਾਰਤ ਸਰਕਾਰ ਨੂੰ, ਇਲੈਕਸ਼ਨ ਕਮਿਸ਼ਨ ਨੂੰ ਔਰ ਲੋਕਾਂ ਨੂੰ ਇਹ ਬੇਨਤੀ ਕਰਦੇ ਆ ਕਿ ਇਹ ਈ ਵੀ ਐਮ ਦੀ ਜਿਹੜੀ ਜੀ ਮਸ਼ੀਨ ਹੈਗੀ, ਇਹਨੂੰ ਬ- ਬੰਦ ਕੀਤਾ ਜਾਏ ਔਰ ਬੈਲਟ ਪੇਪਰ ਦੇ ਉੱਪਰ ਜਿਹੜੀਆਂ ਚੋਣਾਂ ਕਰਾਈਆਂ ਜਾਣ, ਕਿਉਂਕਿ ਜਿਨ੍ਹਾਂ ਦੇਸ਼ਾਂ ਨੇ ਇਹ ਈ ਵੀ ਐਮ ਮਸ਼ੀਨ ਬਣਾਈ ਸੀਗੀ, ਉਹਨਾਂ ਨੇ ਇਹਦੀ ਭਰੋਸੇਯੋਗਤਾ ਦੇਖੀ ਵੀ ਠੀਕ ਨਹੀਂ ਹੈਗੀ, ਉਹਨਾਂ ਨੇ ਬੰਦ ਕਰਤੀ ਹੈ। ਤੇ ਜਦੋਂ ਪੂਰਾ ਦੇਸ਼ ਜਿਹੜਾ ਹੈਗਾ ਕਹਿ ਰਿਹਾ ਕਿ ਈ ਵੀ ਐਮ ਹਟਾਓ, ਈ ਵੀ ਐਮ ਨੂੰ ਬੰਦ ਕਰੋ, ਤੇ ਫਿਰ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਕਿ ਈ ਵੀ ਐਮ ਦੇ ਜਿਹੜੀ ਹੈਗੀ ਉਹਨੂੰ ਅ, ਨਹੀਂ, ਵੋਟਾਂ ਈ ਵੀ ਐਮ ਦੇ ਥਰੂ ਕਰਾਉਣੀਆਂ ਚਾਹੀਦੀਆਂ, ਬੈਲਟ ਪੇਪਰ ਦੇ ਥਰੂ ਕਰਾਉਣੀ ਚਾਹੀਦੀਆਂ ਹੈਗੀਆਂ। ਔਰ ਮੈਂ ਅੱਜ ਅ, ਰਾਸ਼ਟਰੀ ਵੋਟਰ ਦਿਵਸ ਤੇ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਆਪਣੀਆਂ ਵੋਟ ਜਿਹੜੀ ਹੈਗੀ ਜ਼ਰੂਰ ਬਣਾਓ। ਅਠਾਰਾਂ ਸਾਲ ਤੋਂ ਉੱਪਰ ਜਿਹੜਾ ਵੀ ਬੰਦਾ ਹੈਗਾ, ਜਿਹੜੀ ਵੀ ਔਰਤ ਹੈਗੀ, ਜਿਹੜਾ ਵੀ ਬੱਚਾ ਹੈਗਾ, ਉਹ ਵੋਟ ਬਣਾਏ ਔਰ ਆਪਣੀ ਵੋਟ ਜਿਹੜੀ ਹੈ ਬਿਨਾਂ ਕਿਸੇ ਭੈ ਤੋਂ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਲਾਲਚ ਤੋਂ ਪਾਏ। ਔਰ ਅੱਛੀ ਵੋਟ ਪਾਓਗੇ, ਚੰਗੇ ਬੰਦੇ ਅੱਗੇ ਲੈ ਕੇ ਆਓਗੇ, ਤਾਂ ਹੀ ਭਾਰਤ ਦੇਸ਼ ਜਿਹੜਾ ਹੈਗਾ ਮਹਾਨ ਬਣੇਗਾ, ਤਾਂ ਹੀ ਸਾਡਾ ਲੋਕਤੰਤਰ ਬਚਿਆ ਰਹੇਗਾ, ਤਾਂ ਹੀ ਸਾਡਾ ਸੰਵਿਧਾਨ ਬ- ਬਚਿਆ ਰਹੇਗਾ। ਜੈ ਭੀਮ।
ਸਰ, ਅੱਜ ਇੱਥੇ ਪਹੁੰਚੇ ਹੋ, ਈਵੀਐਮ ਹਟਾਓ ਲੋਕਤੰਤਰ ਬਚਾਓ, ਕੀ ਕਹਿਣਾ ਚਾਹੁੰਦੇ ਹੋ?
ਭਾਰਤ ਮਾਤਾ ਦੀ ਜੈ। ਮੈਂ ਇੰਜੀਨੀਅਰ ਜੇਪੀ ਸਿੰਘ, ਜ਼ਿਲ੍ਹਾ ਪ੍ਰਧਾਨ ਹਿਊਮਨ ਰਾਈਟਸ ਸਬ ਸੁਸਾਇਟੀ। ਮੈਂ ਧੰਨਵਾਦ ਕਰਦਾ ਡਾਕਟਰ ਕਿਜੇ ਸਾਹਿਬ ਦਾ ਕਿ ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਅੱਜ। ਦੇਖੋ ਜੀ, ਈਵੀਐਮ ਮਸ਼ੀਨ ਜਿਹੜੀ ਆ, ਉਹਦਾ ਅਸੀਂ ਵਿਰੋਧ ਇਸ ਕਰਕੇ ਕਰ ਰਹੇ ਆ, ਤੁਸੀਂ ਜਾਣਦੇ ਹੋ ਕਿ ਇਲੈਕਟ੍ਰੋਨਿਕ ਦੇ ਵਿੱਚ ਅੱਜ ਕੱਲ ਬੜੇ ਬੜੇ ਜਿਹੜੇ ਅਕਾਊਂਟ ਹੈਂਗ ਹੋ ਜਾਂਦੇ ਆ, ਕਿਉਂਕਿ ਇੱਕ ਇਲੈਕਟ੍ਰੋਨਿਕ ਮਸ਼ੀਨ ਆ, ਉਹਨੂੰ ਕੋਈ ਵੀ ਹੈਂਡਲ ਕਰ ਸਕਦਾ ਵਾ। ਤੇ ਇੱਕ ਵੇਵ ਵਗਦੀ ਆ, ਵੋਟ ਕਿਤੇ ਪੈਣ ਡਈ ਆ, ਜਾਣ ਕਿਤੇ ਡਈ ਆ। ਪੂਰਾ ਦੇਸ਼ ਇਹਦਾ ਵਿਰੋਧ ਕਰ ਰਿਹਾ ਵਾ, ਤੇ ਜੇ ਉਹਦਾ ਵਿਰੋਧ ਕਰ ਰਿਹਾ ਵਾ ਤੇ ਉਹਨਾਂ ਦੀ ਮੰਗ ਦੇ ਉੱਤੇ ਈਵੀਐਮ ਨੂੰ ਹਟਾ ਕੇ ਬੈਲਟ ਪੇਪਰ ਨਾਲ ਵੋਟ ਪਾਉਣੀ ਚਾਹੀਦੀ ਆ। ਜੇ ਕਿਸੇ ਪਾਰਟੀ ਨੂੰ ਖਤਰਾ ਨਹੀਂ ਆ ਤੇ ਉਹ ਇਸ ਨੂੰ ਇੱਕ ਵਾਰੀ ਟ੍ਰਾਇਲ ਦੇ ਤੌਰ ਤੇ ਭਾਵੇਂ ਯੂਜ਼ ਕਰੇ, ਲੇਕਿਨ ਲੋਕਾਂ ਦੀ ਜੋ ਪੁਰਜੋਰ ਮੰਗ ਵਾ ਉਹਨੂੰ ਤੇ ਕਵੇ। ਅੱਜ ਵੋਟਰ ਦਿਵਸ ਦੇ ਉੱਤੇ ਮੈਂ ਇਹਨਾਂ ਦਾ ਜਿਹੜਾ ਮੋਰਚਾ ਵਾ, ਆਪਣੀ ਸੰਸਥਾ ਵੱਲੋਂ ਪੁਰਜੋਰ ਅਪੀਲ ਕਰਦਾ ਵਾਂ ਕਿ ਈਵੀਐਮ ਨੂੰ ਹਟਾ ਕੇ ਬੈਲਟ ਪੇਪਰ ਦਾ ਵੋਟਾਂ ਕੀਤੀਆਂ ਜਾਣ। ਅਸੀਂ ਇਹਨਾਂ ਦਾ ਸਮਰਥਨ ਕਰਦੇ ਹਾਂ ਔਰ ਧੰਨਵਾਦ ਕਰਦੇ ਹਾਂ ਇਹਨਾਂ ਦਾ ਕਿ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ, ਅਸੀਂ ਇਹਨਾਂ ਦਾ ਸਦਾ ਸਾਥ ਨਾਲ।
ਸਰ, ਬਹੁਤ ਵਧੀਆ ਗੱਲ ਕਹੀ ਕਿ ਅਹ, ਪਾਰਟੀਆਂ ਦੀ ਜਿਹੜੀ ਤੁਸੀਂ ਗੱਲ ਕੀਤੀ ਆ, ਪਾਰਟੀਆਂ ਇਹਦਾ ਵਿਰੋਧ ਕਿਉਂ ਕਰਦੀਆਂ ਵਾ ਕਿ ਈਵੀਐਮ ਨਾ ਆਏ?
ਦੇਖੋ ਜੀ, ਗੱਲ ਇਹ ਹੈ ਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਵਾ, ਜਿੱਦਾਂ ਡਾਕਟਰ ਸਾਹਿਬ ਨੇ ਵੀ ਦੱਸਿਆ ਵਾ ਕਿ ਵੋਟ ਬਟਨ ਕੋਈ ਨਪਾਉਂਦੇ ਆ ਤੇ ਜਾਂਦਾ ਕਿਤੇ ਆ, ਕਿਉਂਕਿ ਇਲੈਕਟ੍ਰੋਨਿਕ ਜਿਹੜੀ ਚੀਜ਼ ਆ ਉਹਨੂੰ ਕੋਈ ਵੀ ਹੈਂਗ ਕਰ ਸਕਦਾ। ਇੱਕ ਪ੍ਰੀ ਪਲਾਨ ਦੇ ਨਾਲ ਇਹ ਇੰਡੀਆ 'ਚ ਸ਼ੁਰੂ ਕੀਤਾ ਗਿਆ ਸੀ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਚੀਜ਼ ਵਧੀਆ ਕੰਮ ਲਈ ਬਣਦੀ ਹੈ ਤਾਂ ਚੋਰੀ ਪਹਿਲਾਂ ਹੋ ਜਾਂਦੀ ਹੈ। ਤੋ ਇਹਦਾ ਜਿਹੜਾ ਦੁਰਉਪਯੋਗ ਹੋ ਰਿਹਾ ਵਾ, ਅਸੀਂ ਇਹਦਾ ਵਿਰੋਧ ਕਰਦੇ ਹਾਂ ਕਿ ਇਹ ਨਿਰਪੱਖਤਾ ਦੇ ਨਾਲ VOTING ਨਹੀਂ ਹੋ ਰਹੀ। ਉਹ ਵੱਧ ਤੋਂ ਵੱਧ ਵੋਟਾਂ ਬਣਾਓ, ਅੱਜ ਵੋਟਰ ਦਿਵਸ ਤੇ ਆਪਣਾ ਵੋਟ ਦਾ ਇਸਤੇਮਾਲ ਕਰੋ ਔਰ ਬੈਲਟ ਪੇਪਰ ਨਾਲ ਹੀ ਵੋਟਾਂ ਹੋਣੀ ਚਾਹੀਦੀਆਂ।
ਸਰ, ਅੱਜ ਈਵੀਐਮ ਹਟਾਓ, ਲੋਕਤੰਤਰ ਬਚਾਓ, ਸੰਵਿਧਾਨ ਬਚਾਓ, ਉਹਦੇ ਤਹਿਤ ਅੱਜ ਇੱਥੇ ਅ, ਸਾਰੇ ਇਕੱਠੇ ਹੋਏ ਨੇ ਤੇ ਕੀ ਕਹਿਣਾ ਚਾਹੁੰਦੇ ਹੋ ਸਾਰਿਆਂ ਨੂੰ?
ਇਹ ਅੱਜ ਦਾ ਜੋ ਪ੍ਰੋਗਰਾਮ ਵੋਟਰ ਦਿਵਸ ਤੇ ਰੱਖਿਆ ਗਿਆ ਹੈ, ਇਹ ਅਸਲ ਵਿੱਚ ਦਿੱਲੀ ਤੋਂ ਜੋ ਸੰਘਰਸ਼ ਸ਼ੁਰੂ ਹੋਇਆ ਹੈ, ਸੁਪਰੀਮ ਕੋਰਟ ਦੇ ਵਕੀਲ ਭਾਨੂ ਪ੍ਰਤਾਪ ਸਿੰਘ, ਮਹਿਮੂਦ ਪ੍ਰਾਚਾ ਤੇ ਹੋਰ ਲੋਕਤੰਤਰ ਪੱਖੀ ਲੋਕਾਂ ਨੇ ਜੋ ਪਿਛਲੇ ਦਿਨਾਂ ਤੋਂ ਈਵੀਐਮ ਦੇ ਖਿਲਾਫ ਸੰਘਰਸ਼ ਸ਼ੁਰੂ ਕੀਤਾ ਸੀਗਾ, ਇਲੈਕਸ਼ਨ ਕਮਿਸ਼ਨ ਨੂੰ ਮਿਲਣ ਦਾ ਪ੍ਰੋਗਰਾਮ ਬਣਾਇਆ ਸੀਗਾ, ਪਰ ਉਹਨਾਂ ਨੂੰ ਪੁਲਿਸ ਨੇ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਜਿਹੜਾ ਹੈ ਉੱਥੋਂ ਤੱਕ ਨਹੀਂ ਪਹੁੰਚਣ ਦਿੱਤਾ। ਉਹਨਾਂ ਦਾ ਜਿਹੜਾ ਸੰਘਰਸ਼ ਹੈ ਲਗਾਤਾਰ ਚੱਲ ਰਿਹਾ ਹੈ ਔਰ ਉਹਦੇ ਸਪੋਰਟ ਦੇ ਵਿੱਚ ਇਹ ਦੇਸ਼ ਵਿਆਪੀ ਅੰਦੋਲਨ ਬਣਾਉਣ ਦੇ ਲਈ ਇਹ ਅੱਜ ਧਾਰੀਵਾਲ ਦੇ ਵਿੱਚ ਔਰ ਖਾਸ ਦਿਵਸ ਤੇ ਅੱਜ ਵੋਟਰ ਦਿਵਸ ਹੈ, ਜਿੱਥੇ ਅਸੀਂ ਇਹ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਸਾਨੂੰ ਆਪਣੀ ਵੋਟ ਬਣਾਉਣੀ ਚਾਹੀਦੀ ਹੈ। ਉੱਥੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਬਣੀਆਂ ਹੋਈਆਂ ਵੋਟਾਂ ਦੀ ਜਿਹੜੀ ਸਰਕਾਰਾਂ ਲੁੱਟ ਕਰ ਰਹੀਆਂ ਹੈ, ਉਹਨੂੰ ਲੁੱਟ ਤੋਂ ਬਚਾਉਣ ਦੇ ਲਈ ਈਵੀਐਮ ਹਟਾਉਣਾ ਬੜਾ ਜ਼ਰੂਰੀ ਹੈ ਤੇ ਇਹ ਓਨਾ ਚਿਰ ਨਹੀਂ ਹਟਣਾ ਜਿੰਨਾ ਚਿਰ ਅਸੀਂ ਇਹ ਮੁਹਿੰਮ ਨੂੰ ਜਿਹੜਾ ਹੈ ਜਨ ਅੰਦੋਲਨ ਨਹੀਂ ਬਣਾਵਾਂਗੇ। ਤੋ ਜਨ ਅੰਦੋਲਨ ਬਣਾਉਣ ਦੇ ਲਈ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਦਿੱਲੀ ਤੋਂ ਅੰਦੋਲਨ ਜਿਹੜਾ ਹੈ ਈਵੀਐਮ ਹਟਾਓ ਸੰਯੁਕਤ ਮੋਰਚਾ ਦੇ ਬੈਨਰ ਥੱਲੇ ਸ਼ੁਰੂ ਕੀਤਾ ਹੋਇਆ ਹੈ। ਉਹਦੀ ਸਪੋਰਟ ਦੇ ਵਿੱਚ ਇੱਕੀ ਤਰੀਕ ਨੂੰ ਗੁਰਦਾਸਪੁਰ ਦੇ ਵਿੱਚ ਭੀਮ ਆਰਮੀ ਤੇ ਹੋਰ ਜਥੇਬੰਦੀਆਂ ਨੇ, ਜਿਹਦੇ ਵਿੱਚ ਡਾਕਟਰ ਅੰਬੇਡਕਰ ਮਿਸ਼ਨ ਤੇ ਹੋਰ ਛੋਟੀਆਂ-ਛੋਟੀਆਂ ਕਈ ਜਥੇਬੰਦੀਆਂ ਸ਼ਾਮਲ ਸਨ। ਅੱਜ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹ ਕਿਸੇ ਇੱਕ ਜਥੇਬੰਦੀ ਵੱਲੋਂ ਜਾਂ ਇੱਕ ਖਾਸ ਵਿਅਕਤੀ ਵੱਲੋਂ ਬੁਲਾਇਆ ਗਿਆ ਇਹ ਪ੍ਰੋਗਰਾਮ ਨਹੀਂ ਆ। ਇਹ ਸਮੁੱਚੇ ਲੋਕਤੰਤਰ ਪੱਖੀ ਜਿਹੜੇ ਲੋਕ ਹੈ, ਉਹਨਾਂ ਨੂੰ ਇਹ ਬੇਨਤੀ ਹੈ ਕਿ
ਰਾਹੀਂ ਚੋਣਾਂ ਜਿਹੜੀਆਂ ਕਰਵਾਈਆਂ ਜਾ ਰਹੀਆਂ ਨੇ, ਉਹਦੇ ਵਿੱਚ ਦੇਸ਼ ਦੇ ਵਿੱਚ ਵੱਡੇ ਲੋਕਾਂ ਨੇ ਉਹਦਾ ਵਿਰੋਧ ਕਰ ਕੀਤਾ ਹੈ ਔਰ ਕਰ ਰਹੇ ਹਨ, ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਈਵੀਐਮ ਨੂੰ ਹਟਾਇਆ ਜਾਵੇ, ਕਿਉਂਕਿ ਇਹਦੇ ਨਾਲ ਹੇਰਾਫੇਰੀ ਹੋਣ ਦੇ ਕਾਫੀ ਚਾਂਸ ਹਨ। ਜਿਨ੍ਹਾਂ ਦੇਸ਼ਾਂ ਨੇ ਇਹ ਈਵੀਐਮ ਦੀ ਮਸ਼ੀਨ ਤਿਆਰ ਕੀਤੀ ਹੈ, ਉਹ ਉੱਥੇ ਚੋਣਾਂ ਇਹਨਾਂ ਚੋਣਾਂ ਨਹੀਂ ਹੋ ਰਹੀਆਂ। ਜਿੰਨੇ ਵੀ ਦੇਸ਼ ਹੈਗੇ ਨੇ, ਜਿਹਦੇ ਜਾਪਾਨ ਹੈ, ਅਮਰੀਕਾ ਹੈ ਜਾਂ ਫਰਾਂਸ, ਉੱਥੇ ਕਿਤੇ ਵੀ ਇਹ ਮਸ਼ੀਨ ਨਹੀਂ ਵਰਤੀ ਜਾਂਦੀ। ਤੇ ਸਾਨੂੰ ਇਸ ਚੀਜ਼ ਇਸ ਪ੍ਰਥਾ ਨੂੰ ਬੰਦ ਕਰਕੇ ਤੇ ਬੈਲਟ ਪੇਪਰ ਰਾਹੀਂ ਜਿਹੜੀ ਹੈ ਨਾ ਉਹ ਵੋਟ ਪਾਉਣੀ ਚਾਹੀਦੀ ਹੈ। ਜਿਸ ਤਾਂ ਹੀ ਸਾਡਾ ਸੰਵਿਧਾਨ ਬਚਦਾ ਦਾ, ਤਾਂ ਹੀ ਸਾਡਾ ਦੇਸ਼ ਬਚ ਸਕਦਾ ਹੈ। ਤੇ ਤਰਕਸ਼ੀਲ ਸੁਸਾਇਟੀ ਤੇ ਹੋਰ ਸਾਰੇ ਜਥੇਬੰਦੀ ਜਿਹੜੀਆਂ, ਅਸੀਂ ਇਸ ਮੋਰਚੇ ਦਾ ਸਮਰਥਨ ਕਰਦੇ ਹਾਂ।